ਪਰ ਅੱਜ ਫਿਰ ਜਦੋਂ ਸਰਕਾਰੀ ਵਕੀਲ ਅਠਾਰਾਂ ਦਸੰਬਰ ਦੀ ਡੇਟ ਲੈਣ ਵਿੱਚ ਕਾਮਯਾਬ ਹੋ ਗਏ ਤੇ ਇਸ ਮੌਕੇ ਹਾਈ ਕੋਰਟ 'ਚ ਮੌਜੂਦ ਜਿਹੜੇ ਪੈਨਸ਼ਨਰ ਨੇ, ਜਿਨ੍ਹਾਂ ਨੇ ਰਿਟਾਂ ਪਾਈਆਂ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਇਸ ਕਾਨੂੰਨੀ ਲੜਾਈ ਨੂੰ ਲੜ ਰਹੇ ਨੇ, ਉਹਨਾਂ ਨੂੰ ਇੱਕਦਮ ਝਟਕਾ ਲੱਗਾ। ਇਸ ਮੌਕੇ ਹਾਈ ਕੋਰਟ 'ਚ ਮੌਜੂਦ ਸਨ Punjab Government Pensioner Association Fatehgarh Sahib ਜ਼ਿਲ੍ਹੇ ਦੇ ਪ੍ਰਧਾਨ ਹਰਜੀਤ ਸਿੰਘ ਤਰਖਾਨ ਮਾਜਰਾ, ਇਸੇ ਤਰ੍ਹਾਂ ਜਸਵਿੰਦਰ ਸਿੰਘ, ਮਹਿੰਦਰ ਸਿੰਘ ਜੱਲਾ, ਪ੍ਰੀਤਮ ਸਿੰਘ ਨਾਗਰਾ, ਹਰਚੰਦ ਪੰਜੋਲੀ, ਸੁਰਜੀਤ ਸਿੰਘ ਤੇ ਪ੍ਰੇਮ ਸਿੰਘ।
ਜੀ
ਫਿਰ ਜੋ ਜਾਣਕਾਰੀ ਮਿਲੀ ਹੈ ਵੀ ਜਦੋਂ ਇਹ ਝਟਕਾ ਲੱਗਾ ਤੇ ਪੈਨਸ਼ਨਰਾਂ ਨੇ ਆਪਸ 'ਚ ਵਿਚਾਰ ਕੀਤਾ ਤੇ ਵਿਚਾਰ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਵੀ ਕਿਉਂ ਨਾ ਉਹ ਸਿੱਧੇ ਤੌਰ ਤੇ ਜੱਜ ਸਾਹਿਬ ਕੋਲ ਆਪਣੀ ਫਰਿਆਦ ਲਾਉਣ, ਆਪਣਾ ਦੁੱਖੜਾ ਰੋਣ, ਆਪਣਾ ਦੁੱਖ ਦੱਸਣ ਵੀ ਉਹ ਕਿੰਨੇ ਸਾਲਾਂ ਤੋਂ ਉਡੀਕ ਕਰ ਰਹੇ ਨੇ ਏਰੀਅਰ ਦੀ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਸੋ ਜੋ ਜਾਣਕਾਰੀ ਮਿਲੀ ਹੈ, ਇਹ ਸਾਰੇ ਪੈਨਸ਼ਨਰ ਜਿਹੜੇ ਸੀ, ਇਹਨਾਂ ਨੇ ਜਦੋਂ ਜੱਜ ਸਾਹਿਬ ਬਾਹਰ ਆਏ ਤੇ ਹੱਥ ਜੋੜ ਕੇ ਉਹਨਾਂ ਨੂੰ ਫਰਿਆਦ ਕੀਤੀ ਔਰ ਦੱਸਿਆ ਵੀ ਉਹ ਪੈਨਸ਼ਨਰ ਨੇ ਜਿਹੜੇ ਲੰਬੇ ਸਮੇਂ ਤੋਂ ਇਹ ਮੰਗ ਕਰਦੇ ਆ ਰਹੇ ਨੇ ਵੀ ਜਿਹੜਾ ਉਹਨਾਂ ਦਾ ਏਰੀਅਰ ਡਿਊ ਹੈ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ, ਉਹ ਸਰਕਾਰ ਦੇ ਨਹੀਂ ਰਹੀ, ਪਰ ਉਹ ਹਾਈ ਕੋਰਟ ਚੋਂ ਵੀ ਸਰਕਾਰ ਤਰੀਕ ਤੇ ਤਰੀਕ ਲੈਣ ਵਿੱਚ ਕਾਮਯਾਬ ਹੋ ਰਹੀ ਹੈ।
ਜੀ
ਪਰ ਉਹਨਾਂ ਨੇ ਪੈਨਸ਼ਨਰਾਂ ਨੇ ਬੜੇ ਦੁਖੀ ਮਨ ਨਾਲ, ਭਰੇ ਮਨ ਨਾਲ ਹੱਥ ਜੋੜ ਕੇ ਜੱਜ ਸਾਹਿਬ ਅੱਗੇ ਫਰਿਆਦ ਕਰਦਿਆਂ ਕਿਹਾ ਵੀ ਉਹ ਤੇ ਹੁਣ ਨਦੀ ਕਿਨਾਰੇ ਰੁੱਖੜੇ ਵਰਗੇ ਆ, ਭਾਵ ਵੀ ਉਹ ਹੁਣ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਖੜੇ ਨੇ, ਪਤਾ ਨਹੀਂ ਕਦੋਂ ਉਹਨਾਂ ਨੂੰ ਉੱਪਰੋਂ ਆਵਾਜ਼ ਪੈ ਜਾਣੀ ਹੈ। ਔਰ ਨਾਲ ਹੀ ਜੋ ਜਾਣਕਾਰੀ ਮਿਲੀ ਹੈ, ਇਹਨਾਂ ਜਿਹੜੇ ਪੈਨਸ਼ਨਰ ਸੀ, ਇਸ ਮੌਕੇ ਸਾਡੇ ਨਾਲ ਗੱਲਬਾਤ ਕਰਦੇ ਹਰਜੀਤ ਸਿੰਘ ਤਰਖਾਨ ਮਾਜਰਾ ਨੇ ਇਹ ਵੀ ਜਾਣਕਾਰੀ ਦਿੱਤੀ ਵੀ ਇਸ ਤੋਂ ਬਾਅਦ ਉਹਨਾਂ ਨੇ ਜੱਜ ਸਾਹਿਬ ਨੂੰ ਕਿਹਾ ਵੀ ਏਰੀਅਰ ਦੀ ਉਡੀਕ ਕਰਦਿਆਂ ਕਰਦਿਆਂ ਤੀਹ ਹਜ਼ਾਰ ਦੇ ਕਰੀਬ ਜਿਹੜੇ ਪੈਨਸ਼ਨਰ ਨੇ ਉਹ ਹੁਣ ਤੱਕ ਰੱਬ ਨੂੰ ਪਿਆਰੇ ਹੋ ਗਏ ਨੇ। ਤੇ ਉਹਨਾਂ ਨੇ ਸਵਾਲ ਕੀਤਾ ਜੱਜ ਸਾਹਿਬ ਨੂੰ ਬੜੀ ਮਰਿਆਦਾ ਅਨੁਸਾਰ ਤਰਲਾ ਮਾਰ ਕੇ ਵੀ ਇਹ ਜੱਜ ਸਾਹਿਬ ਦੱਸਿਆ ਜਾਵੇ ਵੀ ਸਾਡਾ ਕਸੂਰ ਕੀ ਹੈ।
ਹੂੰ।
ਔਰ ਹਰਜੀਤ ਸਿੰਘ ਤਰਖਾਨ ਮਾਜਰਾ ਨੇ ਜੋ ਜਾਣਕਾਰੀ ਦਿੱਤੀ ਹੈ ਗੱਲਬਾਤ ਕਰਦਿਆਂ, ਉਹਨਾਂ ਦੱਸਿਆ ਵੀ ਇਹ ਸਾਰੀ ਗੱਲ ਸੁਣ ਕੇ ਜੱਜ ਸਾਹਿਬ ਨੇ ਬਹੁਤ ਧਿਆਨ ਨਾਲ ਗੱਲ ਸੁਣੀ ਔਰ ਉਹਨਾਂ ਨੇ ਇਹ ਭਰੋਸਾ ਦਿੱਤਾ ਵੀ ਫਿਕਰ ਨਾ ਕਰੋ, ਤੁਹਾਨੂੰ ਇਨਸਾਫ ਦਿੱਤਾ ਜਾਵੇਗਾ।